ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਤੇ ਬੀਬੀ ਸੁਲੱਖਣੀ ਦੇ ਵਿਆਹ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ।
ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਚਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹੇ ਉਦਾਸ, ਅਸੰਖ ਭਗਤ ਗੁਣ ਗਹਿਣ ਵਿਚਾਰ, ਅਸੰਖ ਸਤੀ ਅਸੰਖ ਦਾਤਾਰ, ਅਸੰਖ ਸੂਰ ਮੋਹ ਬਖਸਾਰ, ਅਸੰਖ ਮੋਹ ਲਿਵ ਲਾਏ ਤਾਰ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੇ ਸੋਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਤ ਅਨੰਦ ਕੋਰ, ਅਸੰਖ ਜੋਧਾ ਰਾਮ ਕੌਰ, ਅਸੰਖ ਅਮਰ ਕਰ।
ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਅੱਜ ਗੁਰੂ ਨਾਨਕ ਦੇਵ ਜੀ ਤੇ ਬੀਬੀ ਸੁਲੱਖਣੀ ਦੇ ਵਿਆਹ ਦੇ ਨਾ ਸਾਲਗਿਰਾ ਵਾ, ਤੇ ਇਸ ਕਰਕੇ ਜੀ ਨਗਰ ਕੀਰਤਨ ਨਿਕਲ ਰਿਹਾ ਵਾ ਤੇ ਸੰਗਤਾਂ ਬਹੁਤ ਹੀ ਹੁੰਮ ਹੁਮਾ ਕੇ ਪਹੁੰਚੀਆਂ ਨੇ ਤੇ ਬਹੁਤ ਮੌਸਮ ਵੀ ਬਹੁਤ ਵਧੀਆ ਵਾ ਜੀ ਹੈ ਨਾ, ਤੇ ਸੰਗਤਾਂ ਵੀ ਬੜੇ ਪ੍ਰੇਮ ਨਾਲ ਹੈ ਨਾ ਮਗਰ ਮਗਰ ਆਪਣੇ ਨਗਰ ਕੀਰਤਨ ਦੇ ਜਾ ਰਹੀਆਂ ਨੇ ਨਾ। ਫੁੱਲ ਰੌਣਕ ਆ, ਪਰ ਆਪਾਂ ਆਵਾਜ਼ ਤਾਂ ਕੱਟ ਦਿੱਤੀ, ਤੁਹਾਨੂੰ ਪਤਾ ਹੀ ਹੈ ਨਾ, ਫਿਰ ਕਾਪੀਰਾਈਟ ਆ ਜਾਂਦਾ ਨਾ, ਇਸ ਕਰਕੇ ਆਪਾਂ ਨੂੰ ਵੋਲੀਅਮ ਕੱਟਣੀ ਪੈ ਗਈ। ਤੇ ਸੰਗਤਾਂ ਵੀ ਬਹੁਤ ਨੇ ਜੀ। ਦੇਖੋ ਜਿਵੇਂ ਹੈ ਨਾ, ਤੁਹਾਨੂੰ ਰਸ਼ ਤੋਂ ਪਤਾ ਲੱਗਦਾ ਹੀ ਹੈ ਨਾ ਵੀ ਕਿੰਨੀ ਸੰਗਤ ਆ ਨਾ, ਕਿੰਨੀ ਪ੍ਰੇਮ ਭਾਵਨਾ ਨਾਲ ਸੰਗਤ ਪਿਆਰ ਨਾਲ ਜਾ ਰਹੀ ਹੈ ਜੀ। ਤੇ ਨਾਨ ਉੱਥੇ ਰੇਲਵੇ ਸਟੇਸ਼ਨ ਕੋਲੇ ਪਹੁੰਚ ਗਿਆ ਜੀ ਨਗਰ ਕੀਰਤਨ, ਤੇ ਉੱਥੇ ਜਲ ਦੀ ਸੇਵਾ ਹੋ ਰਹੀ ਹੈ ਜੀ। ਸਾਰੀ ਜਗ੍ਹਾ ਜੀ ਹੋ ਰਹੀ ਹੈ ਨਾ, ਸਾਰੇ ਸੰਗਰੂਰ 'ਚ ਘੁੰਮ ਕੇ ਜਾਊਗਾ, ਸਾਰੇ ਸ਼ਹਿਰਾਂ 'ਚ ਤੇ ਥਾਂ ਥਾਂ 'ਤੇ ਨਾ ਸਾਰਿਆਂ ਨੇ ਬੜੇ ਹੀ ਪ੍ਰੇਮ ਨਾਲ ਹੈ ਨਾ ਲੰਗਰ ਛਕਾ ਰਹੇ ਆ ਨਾ, ਜਿਵੇਂ ਵੀ ਸ਼ਰਧਾ ਵਾ ਉਵੇਂ ਸਾਰੇ ਕਰ ਰਹੇ ਆ ਸੇਵਾ ਜੀ। ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਹੈ ਨਾ। ਤੇ ਆਪਾਂ ਹੈ ਨਾ ਮੇਰੇ ਵੱਲੋਂ ਫੇਰ ਇੱਕ ਤੋਂ ਸਾਰਿਆਂ ਨੂੰ ਨਾ ਗੁਰੂ ਨਾਨਕ ਦੇਵ ਜੀ ਤੇ ਬੀਬੀ ਸੁਲੱਖਣੀ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਵਾਹਿਗੁਰੂ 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 ਵਾਹਿਗੁਰੂ। ਬੋਲੋ ਸੰਗਤ ਵਾਹਿਗੁਰੂ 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 ਵਾਹਿਗੁਰੂ। ਸੰਗਤੋ ਵਾਹਿਗੁਰੂ ਵਾਹਿਗੁਰੂ ਜਪਦੇ ਜਾਓ,
ਗੁਰੂ ਵਾਹਿਗੁਰੂ, ਪਿਆਰ ਨਾਲ ਲੰਗਰ ਛਕਦੇ ਜਾਓ।
ਪਿਆਰ ਨਾਲ ਲੰਗਰ ਛਕਦੇ ਜਾਓ। ਸੰਗਤ ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਵਾਹਿਗੁਰੂ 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 ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।
ਇਹ ਜੀ ਸਵੇਰ ਦੀ ਵੀਡੀਓ ਆ, ਦੇਖੋ ਕਿੰਨਾ ਸੋਹਣਾ ਮੌਸਮ ਆ, ਕਿੰਨੀ ਸੋਹਣੀ ਹਰਿਆਲੀ, ਕਿੰਨੀ ਸੋਹਣੀ ਲੱਗਦੀ ਹੈ ਨਾ ਆਲੇ ਦੁਆਲੇ ਨਾ ਹਰੇ ਬਾਈ ਹੈ ਨਾ। ਇਹ ਸਵੇਰ ਸਵੇਰ ਦੀ ਹੈ ਜੀ, ਜਦੋਂ ਸਵੇਰੇ ਸਵੇਰੇ ਤੇ ਭਾਣਜਾ ਇੱਧਰ ਪੱਠੇ ਵੱਢ ਰਿਹਾ ਸੀਗਾ ਤੇ ਮੈਂ ਵੈਸੇ ਹੀ ਆ ਗਈ ਸੀ, ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਲੈਂਦੇ। ਮੈਨੂੰ ਬਹੁਤ ਸੋਹਣਾ ਲੱਗਿਆ ਨਾ, ਹਰੇ ਬਾਈ ਕਿੰਨੀ ਸੋਹਣੀ ਲੱਗਦੀ ਹੈ ਨਾ, ਹਰੀ ਹਰੀ ਹੈ ਨਾ। ਤੇ ਇੱਧਰ ਆਪਣੀ ਬੈਲਾ ਵੀ ਨਾਲ ਹੀ ਹੈ ਜੀ। ਜਦੋਂ ਵੀ ਭਾਣਜਾ ਪੱਠੇ ਵੱਢਣ ਆਉਂਦਾ ਨਾ, ਬੈਲਾ ਨਾਲ ਹੀ ਆਉਂਦੀ ਹੈ। ਹੈਨਾ ਵੀ ਆ ਜਾਂਦੀ ਹੈ, ਹੈਨਾ ਇੱਧਰ ਉੱਧਰ ਹੋਊਗੀ ਤੇ ਬੈਲਾ ਤਾਂ ਜਦੀ ਆ ਜਾਂਦੀ ਹੈ ਜੀ ਨਾਲ ਹੀ। ਤੇ ਆਹ ਹੈਗੀ ਹੈਨਾ ਵੀ ਖੜੀ ਹੈ, ਜਦੀ ਹੈਨਾ ਵੀ ਆ ਗਈ ਕਹਿੰਦੇ ਸਾਰੀ। ਬਸ ਇਹ ਇਕੱਠੇ ਹੀ ਰਹਿੰਦੇ, ਜਦੋਂ ਵੀ ਭਾਣਜਾ ਪੱਠੇ ਵੱਢਣ ਆਉਂਦਾ ਨੇ, ਇਹਨਾਂ ਨੇ ਨਾਲ ਹੀ ਆਉਣਾ ਨਾ, ਵੀ ਨਾਲ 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 ਰਹਿੰਦੀਆਂ ਨੇ ਨਾ, ਕਿੰਨਾ ਪਿਆਰ ਲੈਂਦੀਆਂ ਨੇ ਤੇ ਬਹੁਤ ਵਧੀਆ ਨੇ ਜੀ, ਬਹੁਤ ਪਿਆਰੀਆਂ ਨੇ ਨਾ, ਜਮਾ ਨਹੀਂ ਵੀ ਕਿਸੇ ਨੂੰ ਕੁਛ ਕਹਿੰਦੀਆਂ। ਜਿਵੇਂ ਬੈ ਜਾਨਵਰ ਨ- ਮਗਰ ਪੈ ਜਾਂਦਾ ਨਵੇਂ ਬੰਦੇ ਦੇ, ਜਮਾ ਨਹੀਂ ਕਿਸੇ ਨੂੰ ਕੁਛ ਕਹਿੰਦੀਆਂ ਜੀ ਇਹ। ਤੇ ਹਾਂਜੀ ਹਾਂਜੀ ਇਹ ਪੱਠੇ ਵੱਢਣ ਵਾਲੀ ਮਸ਼ੀਨ ਆ ਜੀ। ਤੇ ਇੱਧਰ ਨਾ ਸਿਆਲਾਂ ਦਾ ਤੁਹਾਨੂੰ ਪਤਾ ਹੀ ਹੈ ਨਾ, ਪਾਥੀਆਂ ਦਾ ਇੰਤਜ਼ਾਮ ਕਰਕੇ ਰੱਖਿਆ। ਸਿਆਲਾਂ 'ਚ ਤਾਂ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੋਈ ਆ ਨਾ। ਤੇ ਇੱਧਰ ਜੀ ਮੱਝਾਂ ਬਾਹਰ ਕੱਢ ਦਿੱਤੀਆਂ ਭੈਣ ਨੇ ਤੇ ਹੁਣ ਮੱਝਾਂ ਦੀ ਸਾਫ਼ ਸਫਾਈ ਹੋ ਰਹੀ ਹੈ ਜੀ। ਇੱਧਰ ਉਹਨਾਂ ਨੂੰ ਨਵਾ ਨਮੂ ਕੇ ਜੀ ਉਹਨਾਂ ਨੂੰ ਬਾਹਰ ਕੱਢ ਬੰਨ੍ਹਤਾ ਜੀ, ਉਹ ਬਾਹਰ ਰਹਿਣਗੀਆਂ ਹੁਣ ਤੇ ਫਿਰ ਅੰਦਰੋਂ ਸੁੱਕ ਸੱਕ ਜਾਊਗਾ। ਤੇ ਭੈਣ ਉੱਧਰ ਬਾਬਾ ਜੀ ਨੂੰ ਦੁੱਧ ਪਾ ਕੇ ਆ ਰਹੇ ਨੇ ਜੀ, ਡਾਲੀ ਕਰਨ ਵਾਲੇ ਬਾਬਾ ਜੀ ਨੇ ਤੇ ਆਪਣੇ ਬਾਪੂ ਜੀ। ਇਹ ਤਾਂ ਸਵੇਰੇ ਸਵੇਰੇ ਹੀ ਨਹਾ ਲੈਂਦੇ ਆ ਜੀ ਸਾਜਰੇ ਜੀ, ਵਧੀਆ ਇੱਕ ਗੱਲੋਂ ਨਾ ਆਪਣੇ ਨਹਾਉਣ ਦਾ ਕੰਮ ਨਿਬੇੜ ਲੈਂਦੇ ਨੇ ਸਾਜਰੇ ਸਾਜਰੇ। ਤੇ ਹਾਂਜੀ, ਹੋਰ ਸੁਣਾਓ ਜੀ ਤੁਸੀਂ ਕਿਵੇਂ, ਤੁਹਾਡੇ ਵੱਲੀ ਮੌਸਮ ਕਿੱਦਾਂ ਦਾ ਜੀ? ਇੱਧਰ ਤਾਂ ਬਸ ਮੀਂਹ ਵਾਲਾ ਹੀ ਮੌਸਮ ਰਹਿੰਦਾ ਵਾ। ਤੇ ਮੱਝਾਂ ਦੇਖੋ ਕਿਵੇਂ ਛਾਵੇਂ ਖੜੀਆਂ ਨੇ ਵਧੀਆ ਹਨਾ, ਠੰਡੇ ਠੰਡੇ 'ਚ। ਤੇ ਭੈਣ ਉੱਧਰ ਹਨਾ ਮੱਝਾਂ ਦਾ ਕਰ ਰਹੇ ਸੀਗੇ ਕੰਮ, ਕਿਉਂਕਿ ਇਹ ਵੀ ਜ਼ਰੂਰੀ ਹੈ ਜੀ ਹਨਾ ਮੱਝਾਂ ਦਾ ਜੀ। ਤੇ ਭਾਣਜਾ ਜੀ ਉੱਧਰ ਪੱਠੇ ਵੱਢ ਲਿਆਇਆ ਸੀਗਾ ਤੇ ਮੈਂ ਵੋਲੀਅਮ ਤਾਂ ਬੰਦ ਕਰਤੀ ਸੀਗੀ ਕਿ ਮਸ਼ੀਨ ਦਾ ਖੜਕਾ ਬਹੁਤ ਜ਼ਿਆਦਾ ਹੋ ਰਿਹਾ ਸੀਗਾ। ਤੇ ਹੁਣ ਜੀ ਇਹ ਪੱਠੇ ਵੱਢ ਕੇ ਚਲੋ ਰੱਖ ਦੂਗਾ ਨਾ, ਉਸ ਤੋਂ ਬਾਅਦ ਭੈਣ ਨਾ ਜਿਵੇਂ ਕਿ ਮੈਨੂੰ ਪਤਾ ਨਹੀਂ ਸੰਨੀ ਲਵਾਉਂਦੇ, ਜੋ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਉਹ ਕਰ ਦੇਣਗੇ ਜੀ। ਤੇ ਫਿਰ ਮੱਝਾਂ ਬਾਅਦ 'ਚੋਂ ਬੰਨ੍ਹ ਦੇਣਗੇ। ਤੇ ਇੱਧਰ ਭੈਣ ਨਾ ਮੇਰਾ ਸੂਟ ਸਿਉਂ ਰਹੀ ਸੀਗੀ ਤੇ ਇਹਨਾਂ ਨੇ ਮੈਨੂੰ ਲੈ ਕੇ ਦਿੱਤਾ ਸੀਗਾ ਉਦੋਂ ਜਦੋਂ ਮੈਂ ਇੱਥੇ ਆਈ ਹੋਈ ਸੀਗੀ, ਤੇ ਹੁਣ ਮੈਂ ਦੁਬਾਰਾ ਆ ਗਈ ਜੀ ਇੱਥੇ। ਤੇ ਉਹ ਸੂਟ ਫਿਰ ਮੈਂ ਇੱਥੇ ਹੀ ਛੱਡ ਗਈ ਸੀਗੀ। ਮੈਨੂੰ ਤੁਹਾਨੂੰ ਪਤਾ ਨਾ ਵੀ ਜਦੋਂ ਸੱਟ ਵਗੈਰਾ ਵੱਜ ਜਾਵੇ ਐਕਸੀਡੈਂਟ, ਫਿਰ ਕਿੱਥੇ ਸੂਟ ਵਗੈਰਾ ਚੰਗੇ ਲੱਗਦੇ ਆ। ਤੇ ਉਸ ਤੋਂ ਬਾਅਦ ਭੈਣ ਨੇ ਸੀਤਾ ਸੀਗਾ ਤੇ ਹੁਣ ਉਹ 'ਤੇ ਨਾ ਤਰਪਾ ਆਹ ਲਾ ਰਹੇ ਨੇ ਪਾਈਪਿੰਗ ਵਗੈਰਾ। ਤੇ ਉਸ ਤੋਂ ਬਾਅਦ ਜੀ ਚਲੋ ਜਦ ਇਹ ਲਾ ਦੇਣਗੇ ਫਿਰ ਮੈਂ ਨਾ ਤਰਪਾਈ ਕਰ ਦੂੰਗੀ ਸੂਟ ਨੂੰ ਤੇ ਚਲੋ ਮੇਰਾ ਸੂਟ ਤਿਆਰ ਹੋ ਜਾਊਗਾ। ਤੇ ਇੱਧਰ ਜੀ ਨਵਜੋਤ ਲੱਗਿਆ ਹੈ ਸਫਾਈਆਂ ਕਰਨ। ਤੇ ਇਹ ਤਾਂ ਬਸ ਜਦੋਂ ਦੇਖੋ ਜੀ ਇਹ ਤਾਂ ਐਂ ਹੁੰਦਾ ਸਫਾਈ ਸਫਾਈ, ਮੰਮੀ ਇੱਧਰ ਆ ਕੇ ਬਹਿ ਜਾ, ਬਸ ਇੱਧਰੋਂ ਮੈਂ ਆਹ ਕਰਨਾ, ਇੱਧਰੋਂ ਸਾਫ਼ ਕਰਨਾ ਵਾ, ਵੀ ਬਸ ਅਪ ਬਸ ਐਂ ਹੀ ਕਰਦਾ ਰਹਿੰਦਾ ਜੀ ਇਹ ਤਾਂ ਸਾਰਾ ਆਪਣਾ। ਤੇ ਇੱਧਰੋਂ ਜੀ ਬਸ ਆਪਣਾ ਸੂਟ ਤਿਆਰ ਹੋ ਜਾਊਗਾ ਜੀ।
ਤੇ ਅੱਜ ਬਾਬਾ ਜੀ ਦਾ ਹਨਾ ਵਿਆਹ ਦੀ ਮੈਰਿਜ ਐਨੀਵਰਸਰੀ ਆ ਤੇ ਆਪਾਂ ਨਾ ਸਮੋਸੇ ਲਿਆ ਕੇ ਸੈਲੀਬ੍ਰੇਟ ਕਰ ਰਹੇ ਆ ਨਾ ਬਾਬਾ ਜੀ ਦੇ ਵਿਆਹ ਦੀ ਖੁਸ਼ੀ 'ਚ ਨਾ ਸਮੋਸੇ ਲਿਆਂਦੇ ਜੀ ਫਿਰ, ਤੇ ਆਪਾਂ ਸਾਰੇ ਜਣੇ ਖਾ ਰਹੇ ਆ। ਤੁਸੀਂ ਵੀ ਖਾ ਲਓ ਜੀ ਆ ਕੇ। ਤੇ ਇੱਧਰ ਮੈਂ ਖਾ ਚੁੱਕੀ ਸੀ ਤੇ ਇੱਧਰ ਹਜੇ ਖਾ ਰਹੇ ਨੇਗੇ ਨਵਜੋਤ ਹੁਣੀ ਜੀ। ਰਾਜਵੀਰ ਲੈ ਕੇ ਆਇਆ ਸੀ ਸਮੋਸੇ। Thank you ਪੁੱਤ, ਧੰਨਵਾਦ।
Thank you ਮਾਸੀ। ਪਾਰ ਕਰਨ ਚੱਲੇ।
ਕਿਹੜੇ ਗੁਰਦੁਆਰੇ ਜਾਏਗਾ?
ਭੁੱਲੜ ਪੱਤੀ, ਭੁੱਲੜ ਪੱਤੀ।
ਠੀਕ ਆ, ਚਲੋ ਓਕੇ, ਬਾਏ ਬਾਏ ਬਾਏ। ਤੁਸੀਂ ਵੀ ਜਾ ਰਹੇ ਹੋ? ਹਾਂਜੀ, ਆਪਣਾ ਸੂਟ ਤਿਆਰ ਹੋ ਗਿਆ ਤੇ ਹੁਣ ਆਪਾਂ ਜੀ ਇਹਨੂੰ ਕਰ ਦਾਂਗੇ ਇਹਦੀ ਤਰਪਾਈ ਤੇ ਬਹੁਤ ਸੋਹਣੀ ਪਾਈਪਿੰਗ ਵਗੈਰਾ ਲੱਗ ਚੁੱਕੀ।
ਬੈਗ ਤੇ ਇਹਦੇ 'ਚ ਬਹੁਤ ਸਾਰੇ ਕੱਪੜੇ ਪੈ ਸਕਦੇ, ਜਿਵੇਂ ਹੁਣ ਗਾਂਹ ਸਰਦੀਆਂ ਆਉਂਦੇ, ਆਪਾਂ ਗਰਮੀਆਂ ਦੇ ਕੱਪੜੇ ਸਾਂਭਣੇ ਆ, ਤੇ ਇਹਦੇ 'ਚ ਆਰਾਮ ਨਾਲ ਤੁਹਾਡੇ ਦਸ, ਬਾਰਾਂ, ਪੰਦਰਾਂ ਸੂਟ ਆਰਾਮ ਨਾਲ ਪੈ ਜਾਣਗੇ। ਤੇ ਇਹ ਨਾਲੇ ਅਸੀਂ ਮਤਲਬ ਸਿੱਧਾ ਪਾਸਾ ਆਹ ਪਲੇਨ ਸੀ, ਖਰਾਬ ਹੋ ਗਈ, ਤੇ ਸਾਨੂੰ ਬੋਰੀ ਦਾ ਡਿਜ਼ਾਈਨ ਇਹਦਾ ਵਧੀਆ ਲੱਗਿਆ। ਆਹ ਦੇਖੋ ਕਿੰਨੀ ਸੋਹਣੀ ਸੀਨਰੀ ਸੀਨਰੀ ਬਣੀ ਹੋਈ, ਤੇ ਤਾਂ ਕਰਕੇ ਮੈਂ ਸਿੱਧਾ ਰੱਖਿਆ। ਇਹ ਤੁਸੀਂ ਵੀ ਬਣਾ ਸਕਦੇ ਤੇ ਤੁਸੀਂ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਬੈਗ ਬਣਾਇਆ ਹੋਇਆ ਕਿਵੇਂ ਲੱਗਿਆ। Thank you so much. ਤੇ ਆਪਾਂ ਇਹਨੂੰ ਮਿੰਟਾਂ 'ਚ ਤਿਆਰ ਕਰ ਲਿਆ।
ਹਾਂਜੀ, ਹੁਣ ਸ਼ਾਮ ਦਾ ਟਾਈਮ ਆ, ਹਵਾ ਦੇਖ ਲਓ ਜੀ ਕਿੰਨੀ ਸੋਹਣੀ ਚੱਲਦੀ ਆ ਤੇ ਮੀਂਹ ਲੱਗਦਾ ਆਊਗਾ ਜੀ, ਬਹੁਤ ਹਵਾ ਚੱਲ ਰਹੀ ਆ। ਆਪਾਂ ਵੀਡੀਓ the and ਇੱਥੇ ਹੀ ਕਰਦੇ ਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ। ਮਿਲਦੇ ਆ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ। ਦੇਖੋ, ਤੁਹਾਨੂੰ ਦੱਸਿਆ ਸੀਗਾ ਨਾ ਮੀਂਹ ਆ ਜਾਊਗਾ, ਦੇਖੋ ਮੀਂਹ ਆ ਗਿਆ ਜੀ, ਦੇਖੋ ਕਿੰਨਾ।
ਉਹ ਲਾਈ ਹੋਇਆ ਉਹ ਜਿੱਥੋਂ ਪਹਿਲਾਂ ਲਾਇਆ ਸੀ।
ਸੁੱਕਣ ਤਾਂ ਨਾ ਰੱਬ ਦਿੰਦਾ ਹੀ ਨਹੀਂ ਧਰਤੀ ਨੂੰ ਨਾ, ਮੀਂਹ ਹੋਈ ਮੀਂਹ, ਦੂਜੇ ਤੀਜੇ ਦਿਨ ਮੀਂਹ ਪਾ ਦਿੰਦਾ ਜੀ। ਦੇਖੋ ਪਰਨਾਲੇ ਕਿੰਨੇ ਚੱਲਦੇ ਆ ਜੀ। ਮੱਝਾਂ ਵੀ ਆਪਣਾ ਆਨੰਦ ਲੈ ਰਹੀਆਂ ਨੇ।